ਮੈਂ doctor Surinder Gupta, founder Diabetes Free World, Sardar Harminder Singh ji, doctor Rajinder Singh ji ਔਰ ਗੁਰਦੁਆਰਾ ਮੈਨੇਜਮੈਂਟ ਦੀ ਪੂਰੀ ਟੀਮ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ, ਜਿਹਦੇ ਵਿੱਚ ਇਹਨਾਂ ਨੇ ਇੱਕ ਚੈਰੀਟੇਬਲ ਲੈਬੋਰਟਰੀ, ਜੋ ਕਿ N A B L certified ਹੈਗੀ ਹੈ, ਉਹ ਸਟਾਰਟ ਕੀਤੀ ਹੈ। ਤੇ ਇਹ ਇੱਕ ਐਸੀ ਸੇਵਾ ਹੈਗੀ ਹੈ ਜਿਹੜੀ ਅ, ਬਹੁਤ ਦੂਰ ਤੱਕ ਜਾਂਦੀ ਹੈ, ਕਿਉਂਕਿ ਹੁਣ ਜਿੰਨੀਆਂ ਵੀ ਬਿਮਾਰੀਆਂ ਹੈਗੀਆਂ ਨੇ, ਉਹ ਲਾਈਫ ਸਟਾਈਲ ਰਿਲੇਟਡ ਨੇ ਔਰ ਲੰਬੀਆਂ। ਇਹ ਇੱਕ ਐਸਾ ਉਪਰਾਲਾ ਹੈਗਾ ਜਿਹੜਾ ਕਿ ਇਲਾਜ ਨੂੰ ਸੁਨਿਸ਼ਚਿਤ ਕਰਨ ਦੇ ਵਿੱਚ ਅ, ਕਾਮਯਾਬ ਹੁੰਦਾ ਹੈ। ਉਹ ਸਾਰੀਆਂ ਆਤਮਾਵਾਂ, ਸਾਰੇ ਉਹ ਜੀਵ, ਉਹ ਬਹੁਤ ਜ਼ਿਆਦਾ ਇਹਨਾਂ ਦੇ ਧੰਨਵਾਦੀ ਹੋਣਗੇ, ਕਿਉਂਕਿ ਇਹ ਸੇਵਾ ਬੜੀ ਵੱਡੀ ਸੇਵਾ ਹੈਗੀ ਹੈ, ਕਿਉਂਕਿ ਆਪਾਂ ਤਾਂ ਗੁਰੂ ਘਰ ਖੜੇ ਹੈਗੇ ਆ ਔਰ ਆਪਾਂ ਇਹ ਮੰਨਦੇ ਹੈਗੇ ਆ ਕਿ ਬਿਨਾਂ ਕਿਸੇ ਵਿਤਕਰੇ ਤੋਂ ਹਰ ਇੱਕ ਨੂੰ ਹਰ ਸੁਵਿਧਾ ਜਿਹੜੀ ਹੈਗੀ ਆ, ਉਹ ਪ੍ਰਦਾਨ ਹੋਣੀ ਚਾਹੀਦੀ ਹੈ। ਔਰ ਜਿੱਦਾਂ ਡਾਕਟਰ ਰਜਿੰਦਰ ਸਿੰਘ ਉਹਨਾਂ ਨੇ ਵੀ ਕਿਹਾ ਕਿ ਕੁਆਲਿਟੀ ਸਰਵਿਸ ਹੋਵੇ, ਔਰ ਇਹ ਕੁਆਲਿਟੀ ਸਰਵਿਸ ਦੀ ਇੱਕ ਗਰੰਟੀ ਹੈ। ਤੇ ਅਣਗਿਣਤ ਟੈਸਟ ਔਰ ਕੋਈ ਵੀ ਟੈਸਟ ਜਿਹੜਾ ਰੈਫਰਲ ਟੈਸਟ ਹੈਗਾ, ਉਹ ਕਰਨਾ ਵੀ ਇਹਨਾਂ ਦੇ ਹੱਥ ਵੱਸ ਹੈਗਾ, ਕੋਈ ਦਿੱਕਤ ਹੀ ਨਹੀਂ ਹੈਗੀ। ਜਿੱਦਾਂ ਇਹਨਾਂ ਨੇ ਦੱਸਿਆ ਕਿ ਕੈਂਸਰ ਮਾਰਕਰ ਤੱਕ ਕਰਦੇ ਨੇ, ਤੇ ਫਿਰ ਕੋਈ ਟੈਸਟ ਨਹੀਂ ਹੈਗਾ ਜਿਹੜਾ ਨਾ ਹੁੰਦਾ ਹੋਵੇ। ਰੇਟ ਜਿੱਦਾਂ ਹਾਂ ਜਿੱਦਾਂ ਡ- ਬਖਸ਼ੀਸ਼ ਬਖਸ਼ੀਸ਼ ਸਿੰਘ ਹੋਰਾਂ ਨੇ ਕਿਹਾ ਕਿ ਤਿੰਨ ਹਿੱਸੇ ਰੇਟ ਸਸਤਾ ਹੈਗਾ, ਬਸ ਕਹਿਣ ਦੀ ਲੋੜ ਹੀ ਨਹੀਂ। ਤੇ ਟੈਸਟਾਂ ਦੀ ਬਹੁਤ ਮਹੱਤਵ ਹੈਗੀ। ਮੈਨੂੰ ਜੇ ਕੈਂਸਰ ਪਤਾ ਲੱਗਾ, ਮੈਨੂੰ ਟੈਸਟਾਂ ਤੋਂ ਲੱਗਾ, ਮੈਨੂੰ ਕਿਸੇ ਲੱਛਣ ਤੋਂ ਨਹੀਂ ਪਤਾ ਲੱਗਾ। ਲੱਛਣ ਮੈਨੇ ਮੈਨੂੰ ਚੌਦਾਂ ਸਾਲ ਹੋ ਗਏ ਕੈਂਸਰ ਨੂੰ, ਮੈਨੇ ਕੈਂਸਰ ਦਾ ਲੱਛਣ ਨਹੀਂ ਦੇਖਿਆ ਵੀ ਕੀ ਹੁੰਦਾ ਹੈ। ਮੈਂ ਐਵੇਂ ਟਨਾ ਟਨ ਖੜਾ, ਟਨਾ ਟਨ ਹੀ ਹੈ, ਤੇ ਮੈਂ ਕੈਂਸਰ ਦਾ ਲੱਛਣ ਨਹੀਂ ਹੋਣ ਦਿੱਤਾ, ਤਦ ਹੀ ਮੈਂ ਖੜਾ ਹਾਂ। ਸੋ ਆਪਾਂ ਕਿਸੇ ਵੀ ਬਿਮਾਰੀ ਦੇ ਲੱਛਣਾਂ ਨੂੰ ਨਾ ਉਡੀਕੀਏ, ਆਪਾਂ ਪਹਿਲੇ ਟੈਸਟ ਕਰਾਈਏ। ਜੇ ਟੈਸਟਾਂ 'ਚ ਨੁਕਸ ਆਉਂਦਾ, ਆਪਾਂ ਉਹ ਦਵਾਈਆਂ ਤੇ ਔਰ ਇਲਾਜ ਸ਼ੁਰੂ ਕਰ ਲਈਏ।